ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਵਾਤਾਵਰਨ ਤੇ ਵੀਡੀਓ ਪਾਉਣ ਜਾ ਰਹੇ ਹਾਂ। ਜਿਵੇਂ ਹੁਣ ਪੰਜਾਬ ਦੀ ਧਰਤੀ ਤੇ ਲਗਭਗ ਬਹੁਤ ਸਾਰੀਆਂ ਨਿੰਮਾਂ ਸੁੱਕ ਗਈਆਂ, ਤਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਵਾਤਾਵਰਨ ਆ ਜਿਹੜਾ ਉਹ ਬਹੁਤ ਸਾਰਾ, ਜਿਵੇਂ ਗਰਮੀ ਦਾ ਹੁਣ ਮੌਸਮ ਹੋ ਗਿਆ ਜ਼ਿਆਦਾ, ਮਤਲਬ ਵੀ ਤਪਸ਼ ਹੋ ਗਈ, ਤਾਂ ਇਹਦੇ ਵਿੱਚ ਇੱਕ ਵਾਤਾਵਰਨ ਆ ਜਿਵੇਂ ਰੁੱਖਾਂ ਦੀ ਬਹੁਤ ਜ਼ਿਆਦਾ ਘਾਟ ਹੈ। ਤਾਂ ਐਤਕੀਂ ਜਿਹੜੀਆਂ ਨਿੰਮਾਂ ਪੰਜਾਬ ਦੀ ਧਰਤੀ ਤੇ ਬਹੁਤ ਸਾਰੀਆਂ ਸੁੱਕ ਗਈਆਂ, ਤਾਂ ਜੇ ਕਿਸੇ ਦੇ ਘਰ ਦੇ ਵਿੱਚ ਨਿੰਮ ਸੁੱਕ ਗਈ ਤਾਂ ਉਹਦੀ ਜਗ੍ਹਾ ਤੇ ਇੱਕ ਇੱਕ ਨਿੰਮ ਮਤਲਬ ਵੀ ਉਸ ਜਗ੍ਹਾ ਤੇ ਤੁਸੀਂ ਲਾਓ, ਇੱਕ ਰੁੱਖ ਲਾਓ ਉਹਦੀ ਜਗ੍ਹਾ ਤੇ, ਚਾਹੇ ਕੋਈ ਵੀ ਲਾਓ। ਤਾਂ ਅਸੀਂ ਆਪ ਜੀ ਦੇ ਘਰ ਦੀ ਤਸਵੀਰ ਵਿਖਾਉਂਦੇ ਹਾਂ। ਇਹ ਨਿੰਮ ਆ ਜਿਹੜੀ ਸੁੱਕ ਗਈ ਸੀ, ਤੁਸੀਂ ਵੇਖ ਸਕਦੇ ਆ। ਤਾਂ ਇਹ ਸੁੱਕ ਗਈ ਇੱਕ, ਤਾਂ ਸਾਡੇ ਛੋਟੇ ਭਾਈ ਨੇ ਜਾਣੀ ਕਿ ਇੱਕ ਹੀ ਘਰੇ ਆ ਸਰੀਂਹ ਲਾਤਾ, ਤੁਸੀਂ ਵੇਖ ਸਕਦੇ ਆ ਵੀ ਨਾਲ ਹੀ ਜਾਣੀ ਕਿ ਇੱਕ ਸੁੱਕਿਆ ਦੋ ਲਾਤੇ, ਇੱਕ ਸਰੀਂਹ ਲਾਤਾ, ਤੁਸੀਂ ਦੇਖ ਸਕਦੇ ਆ ਵੀ ਆਹ ਸਰੀਂਹ ਲਾਤਾ ਕਿੱਡਾ ਵੱਡਾ ਹੋ ਗਿਆ। ਇਹਨੂੰ ਲਗਭਗ ਚਾਰ ਕੁ ਮਹੀਨੇ, ਤਿੰਨ ਮਹੀਨੇ ਹੋ ਗਏ ਲਾਈ ਨੂੰ, ਤਿੰਨ ਮਹੀਨੇ ਵੇਖ ਸਕਦੇ ਆ ਤੁਸੀਂ ਆਹ। ਤਾਂ ਅਸੀਂ ਚਾਹੁੰਦੇ ਹਾਂ ਕਿ ਵਾਤਾਵਰਨ ਦਾ ਜਿਹੜਾ ਬੈਲੈਂਸ ਆ ਉਹ ਬਰਾਬਰ ਹੀ ਰੱਖਿਆ ਜਾਵੇ। ਉਸ ਤੋਂ ਬਾਅਦ ਇਸ ਨਿੰਮ ਦੀ ਜਗ੍ਹਾ ਤੇ ਤੇ ਇੱਕ ਨਿੰਮ ਮਤਲਬ ਵੀ ਅਸੀਂ ਸਾਡੇ ਛੋਟੇ ਭਾਈ ਨੇ ਫੇਰ ਘਰੇ ਲਾਤੀ। ਆਹ ਤੁਸੀਂ ਦੇਖ ਸਕਦੇ ਆ ਨਿੰਮ ਆ ਜਿਹੜੀ ਆ ਹਰੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਆ ਵੀ ਆਹ ਵੀ ਆਹ ਲਾਤੀ ਆ, ਜਾਣੀ ਕਿ ਇੱਕ ਸੁੱਕ ਗਈ ਤੇ ਦੋ ਅਸੀਂ ਘਰੇ ਆਪਦੇ ਜਿਹੜੇ ਦਰਖਤ ਆ ਉਹ ਲਾਤੇ ਆ, ਤੁਸੀਂ ਦੇਖ ਸਕਦੇ ਆ ਵੀ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਜਿਹੜੀਆਂ ਨਿੰਮਾਂ ਪੰਜਾਬ ਦੀ ਧਰਤੀ ਤੇ ਸੁੱਕ ਗਈਆਂ, ਤੇ ਅਸੀਂ ਜਲਾ ਜੰਗਲਾਤ ਮਹਿਕਮੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਰੁੱਖ ਸੁੱਕ ਗਏ ਤਾਂ ਇਹਨਾਂ ਦਾ ਘਾਟਾ ਪੂਰਾ ਕਰਨ ਵਾਸਤੇ ਜਾਣੀ ਕਿ ਜਲਦੀ ਤੋਂ ਜਲਦੀ, ਬਹੁਤ ਜਲਦੀ ਇਹ ਜਿਹੜੇ ਰੁੱਖਾਂ ਦਾ ਘਾਟਾ ਪੂਰਾ ਕੀਤਾ ਜਾਵੇ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਰੁੱਖ ਸੁੱਕੇ ਆ, ਜਿੰਨੀ ਤਪਸ਼ ਬਹੁਤ ਜ਼ਿਆਦਾ ਹੋ ਗਈ, ਤਾਂ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਜਿਹੜਾ ਰੁੱਖਾਂ ਦਾ ਬੈਲੈਂਸ ਉਹ ਬਰਾਬਰ ਕੀਤਾ ਜਾਵੇ, ਹਰ ਇੱਕ ਇਨਸਾਨ ਆਪਣੇ ਫਰਜ਼ ਨੂੰ ਨਿਭਾਵੇ ਤੇ ਜਾਣੀ ਕਿ ਜਿਹੜੀਆਂ ਨਿੰਮਾਂ ਸੁੱਕ ਗਈਆਂ ਜ਼ਿਆਦਾ ਤੋਂ ਜ਼ਿਆਦਾ ਨਿੰਮਾਂ ਲਾਈਆਂ ਜਾਣ, ਹੋਰ ਦਰਖਤ ਲਾਏ ਜਾਣ ਤੇ ਜਿਹੜੀ ਹਰਿਆਲੀ ਆ ਉਹਦਾ ਬੈਲੈਂਸ ਜਿਹੜਾ ਬਰਾਬਰ ਕੀਤਾ ਜਾਵੇ। ਤੇ ਜੋ ਕੁਦਰਤ ਦੇ ਨਾਲ ਮਤਲਬ ਵੀ ਜਿਹੜੇ ਲੋਕ ਖਿਲਵਾੜ ਕਰਦੇ ਆ, ਜਿਹੜੇ ਅੱਗ ਲਾ ਕੇ ਦਰਖਤ ਸਾੜ ਦਿੰਦੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਐਸਾ ਨਾ ਕਰਿਆ ਕਰੋ, ਥੋੜ੍ਹਾ ਜਿਹਾ ਜ਼ਿੰਮੇਵਾਰੀਆਂ ਦੇ ਫਰਜ਼ ਨਿਭਾਓ। ਜਿਵੇਂ ਐਤਕੀਂ ਜਿਹੜੇ ਸਾਡੇ ਲੀਡਰ ਸੀਗੇ ਉਹ ਤਾਂ ਵੋਟਾਂ ਵਿੱਚ ਉਲਝੇ ਸੀ ਤੇ ਫਿਰ ਜਿਹੜੀਆਂ ਸੜਕਾਂ ਸੂਇਆਂ ਤੇ ਜਿਹੜੀਆਂ ਅੱਗਾਂ ਲਾ ਲਾ ਕੇ ਅੱਜ ਦਰਖਤ ਸਾੜ ਤੇ, ਤਾਂ ਅਸੀਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਥੋੜ੍ਹੀ ਜਿਹੀ ਮਤਲਬ ਵੀ ਇਸ ਪਾਸੇ ਧਿਆਨ ਦਿਆ ਕਰੋ, ਕਿਉਂਕਿ ਤਪਸ਼ ਗਰਮੀ ਬਹੁਤ ਜ਼ਿਆਦਾ ਹੈ, ਤਾਂ ਰੁੱਖਾਂ ਬੰਨੀ ਵੀ ਧਿਆਨ ਦੇ ਦਿਆ ਕਰੋ, ਜਿਵੇਂ ਤੁਸੀਂ ਆਪਦੀ ਫਸਲਵਾੜੀ ਬੰਨੀ ਧਿਆਨ ਦਿੰਦੇ ਆ, ਰੁੱਖਾਂ ਬੰਨੀ ਵੀ ਧਿਆਨ ਦਿਆ ਕਰੋ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।